ਛੱਬੀ ਜਨਵਰੀ ਦੇ ਮੱਦੇਨਜ਼ਰ ਤੇ ਰੂਟੀਨ ਵਾਈਜ਼ ਵੀ ਕ੍ਰਾਈਮ ਨੂੰ ਠੱਲ ਪਾਉਣ ਸੰਬੰਧੀ ਜਲੰਧਰ ਦਿਹਾਤੀ ਪੁਲਿਸ ਅ, ਵੱਖ-ਵੱਖ ਸਮੇਂ ਤੇ ਫਲੈਗ ਮਾਰਚ ਕਰਦੀ ਰਹੀ ਹੈ ਤੇ ਅੱਜ ਵੀ ਅਸੀਂ ਅ, ਸਾਡੇ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅਤੇ ਡੀਐਸਪੀ ਫਿਲੌਰ ਸਰਪੰਚ ਸਿੰਘ ਬਲ ਜੀ ਦੀ ਹਦਾਇਤਾਂ ਅਨੁਸਾਰ ਐਸਐਚਓ ਬਿਲਗਾ ਤੇ ਐਸਐਚਓ ਫਿਲੌਰ ਮੇਰੇ ਵੱਲੋਂ ਅਸੀਂ ਫਲੈਗ ਮਾਰਚ ਫਿਲੌਰ ਥਾਣੇ ਵਿੱਚ ਕੀਤੀ ਗਈ ਹੈ, ਜਦੋਂ ਅਸੀਂ ਵੱਖ-ਵੱਖ ਏਰੀਏ ਦੇ ਵਿੱਚ ਫੁੱਟ ਪੈਟਰੋਲਿੰਗ ਅਤੇ ਵਹੀਕਲ ਪੈਟਰੋਲਿੰਗ ਕੀਤੀ ਗਈ ਹੈ, ਤਾਂ ਜੋ ਜਿਹੜੇ ਅ, ਮਾੜੇ ਅਨਸਰ ਅ, ਆਪਣੀ ਕਿਸੇ ਵੀ ਤਰ੍ਹਾਂ ਦੀ ਆਪਣੀ ਬਦਨੀਤੀ ਦੇ ਨਾਲ ਕੋਈ ਕ੍ਰਾਈਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇੱਕ ਇੱਕ ਸ਼ੋਅ ਫੋਰਸ ਦਿਖਾਉਣ ਲਈ ਕਿ ਜੇਕਰ ਤੁਸੀਂ ਅ, ਕਾਨੂੰਨ ਦੇ ਸ਼ਾਸਨ ਚੈਲੰਜ ਕਰੋਗੇ ਤਾਂ ਤੁਹਾਡੇ ਵਾਸਤੇ ਅਸੀਂ ਹੈਗੇ ਹਾਂ। ਤੇ ਸੈਕੰਡਲੀ, ਪਬਲਿਕ ਦੇ ਜਿਹੜੇ ਆਮ ਨਾਗਰਿਕ ਜਿਹੜਾ ਕਿ ਕਾਨੂੰਨ ਦੀ ਪਾਲਣਾ ਕਰ ਲਿਆ, ਉਹਨਾਂ ਦੇ ਵਿੱਚ ਇੱਕ ਵਿਸ਼ਵਾਸ ਦਾ ਰੱਖਣ ਵਾਸਤੇ ਕਿ ਪੁਲਿਸ ਉਹਨਾਂ ਦੀ ਸੇਫਟੀ ਵਾਸਤੇ ਹਰ ਵੇਲੇ ਅਵੇਲੇਬਲ ਹੈ, ਅਸੀਂ ਇੱਕ ਫਲੈਗ ਮਾਰਚ ਕੀਤੀ ਗਈ ਹੈ ਤਾਂ ਜੋ ਅ, ਅ, ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕੇ ਤੇ ਆਪਣੀ ਪ੍ਰੈਜ਼ੈਂਸ ਪਬਲਿਕ ਦੇ ਵਿੱਚ ਵਿਚਾਰਨ ਵਾਸਤੇ ਇੱਕ ਫਲੈਗ ਮਾਰਚ ਕੀਤੀ ਗਈ।
ਅ, ਜੀ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਅਤੇ ਐਸਐਸਪੀ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਉਣ ਵਾਲੇ ਜਿਹੜੇ ਪ੍ਰੋਗਰਾਮ ਛੱਬੀ ਜਨਵਰੀ ਹੈ, ਉਹਦੇ ਉਹਨੂੰ ਮਤਲਬ ਕਿ ਸੁਚਾਰੂ ਢੰਗ ਨਾਲ ਕਰਵਾਉਣ ਵਾਸਤੇ ਆਪਾਂ ਜਿਹੜਾ ਸਬ ਡਿਵੀਜ਼ਨ ਫਿਲੌਰ ਦੇ ਅੰਤਰਗਤ ਜਿਹੜੇ ਥਾਣੇ ਪੈਂਦੇ ਹੈਗੇ ਆ, ਅ, ਪੁਲਿਸ ਥਾਣਾ ਫਿਲੌਰ ਅਤੇ ਪੁਲਿਸ ਥਾਣਾ ਗੁਰਾਇਆ, ਇਹਦੇ ਵਿੱਚ ਆਪਾਂ ਫਲੈਗ ਮਾਰਚ ਅੱਜ ਕੱਢਿਆ ਆ। ਇਹਦੇ ਵਿੱਚ ਸਾਡੀ ਟੋਟਲ ਸੌ ਦੀ ਨਫਰੀ ਹੈਗੀ ਆ, ਜਿਹਦੇ ਵਿੱਚ ਇੱਕ ਜੀਓ ਸਾਹਿਬਾਨ, ਤਿੰਨ ਜਿਹੜੇ ਹੈਗੇ ਆ ਆਪਣਾ ਥਾਣਿਆਂ ਦੇ ਇੰਚਾਰਜ ਜਿਹੜੇ ਹੈਗੇ ਆ ਸਬ ਡਿਵੀਜ਼ਨ ਆਪਣਾ ਥਾਣਾ ਫਿਲੌਰ, ਗੁਰਾਇਆ ਤੇ ਬਿਲਗਾ ਦੇ ਜਿਹੜੇ ਥਾਣਾ ਮੁਖੀ ਆ ਉਹ, ਤੇ ਇੱਕ ਰਿਜ਼ਰਵ ਫੋਰਸ ਜਿਹੜੀ ਹੈਗੀ ਆ ਪੁਲਿਸ ਲਾਈਨ ਤੋਂ ਆਪਾਂ ਲਈ ਹੋਈ ਆ। ਕੁੱਲ ਸਾਡੇ ਕੋਲ ਦਸ ਜਿਹੜੇ ਹੈਗੇ ਆ ਵਹੀਕਲਸ ਹੈਗੇ ਆ। ਤੇ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਆ ਕਿ ਜਿਹੜੀ ਪੁਲਿਸ ਹੈਗੀ ਆ ਉਹ ਛੱਬੀ ਜਨਵਰੀ ਦੇ ਜਿਹੜੇ ਇੱਕ ਕਾਰਜਕ੍ਰਮ ਹੈ ਇਹਦੇ ਵਿੱਚ ਤੁਹਾਡੇ ਨਾਲ ਹੈਗੀ ਆ। ਤੇ ਜਿਹੜੇ ਮਾੜੇ ਅਨਸਰਾਂ ਨੂੰ ਮੈਂ ਚੇਤਾਵਨੀ ਦਿੰਦਾ ਆ ਕਿ ਤੁਸੀਂ ਜਿਹੜੇ ਹੈਗੇ ਆ ਬਚ ਕੇ ਰਹੋ, ਕਿ ਪੂਰੀ ਜਲੰਧਰ ਪੁਲਿਸ ਜਿਹੜੀ ਹੈਗੀ, ਜਲੰਧਰ ਦਿਹਾਤੀ ਦੀ ਪੁਲਿਸ ਤੁਹਾਡੇ ਅਗੇਂਸਟ ਹੈਗੀ ਆ ਤੇ ਆਉਣ ਵਾਲਾ ਜਿਹੜਾ ਛੱਬੀ ਜਨਵਰੀ ਹੈ ਉਹਨੂੰ ਸਹੀ ਤਰੀ- ਢੰਗ ਨਾਲ ਮਨਾਇਆ ਜਾਊਗਾ। Thank you.